Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਤੁਹਾਡੇ ਨਾਲ ਹਰ ਰੋਜ਼ ਇੱਕ ਨਵੀਂ ਤੋਂ ਨਵੀਂ ਹੱਡਬੀਤੀ ਸਾਂਝੀ ਕਰੀਦੀ ਹੈ, ਜਿਸ ਤੋਂ ਕਿ ਸਾਨੂੰ ਇਹ ਪਤਾ ਲੱਗਦਾ ਹੈ ਕਿ ਸੰਸਾਰ ਦੇ ਵਿੱਚ ਮਨੁੱਖ ਜਿਹੜਾ ਮਨੁੱਖਾ ਜਨਮ ਹੈ, ਉਹ ਕਿੰਨੇ ਕੁ ਲੋਕ ਕਿੰਨੀਆਂ ਦੁਵਿਧਾ ਭਰਿਆ ਹੈ, ਉਸ ਵਿੱਚ ਕਿੰਨਾ ਕੁ ਉਹ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਹੋਏ ਨੇ। ਅੱਜ ਕੱਲ੍ਹ ਦੀ ਦੁਨੀਆ ਵਿੱਚ ਕੰਮਕਾਜ, ਕਾਰੋਬਾਰ, ਲੋਕਾਂ ਦੇ ਇੰਨੇ ਕਾਰੋਬਾਰ ਨੇ ਅਤੇ ਕਈ ਜਗ੍ਹਾ ਦੇ ਉੱਤੇ ਕਈ ਲੋਕ ਬਹੁਤ ਹੀ ਵਧੀਆ ਕੰਮਕਾਜ ਕਰਦੇ ਨੇ ਅਤੇ ਨਾਲ ਨਾਲ ਪਰਮਾਤਮਾ ਦਾ ਸਿਮਰਨ ਵੀ ਕਰਦੇ ਨੇ। ਪਰ ਕਈ ਇਹੋ ਜਿਹੇ ਹੁੰਦੇ ਨੇ, ਸਿਰਫ ਉਹਨਾਂ ਦੀ ਜ਼ਿੰਦਗੀ ਵਿੱਚ ਸਭ ਤੋਂ ਪਹਿਲਾਂ ਸਿਰਫ ਉਹਨਾਂ ਦਾ ਕੰਮਕਾਰ ਹੀ ਹੈ, ਜਿਸ ਤੋਂ ਕਿ ਪੈਸੇ ਤੋਂ ਪੈਸਾ ਬਣਦਾ ਹੈ। ਬਸ ਇਹੀ ਚਾਲ ਹੈ ਕਿ ਆਏ, ਮਨੁੱਖ ਜੀਵਨ ਮਿਲਿਆ, ਪੈਸੇ ਕਮਾਏ, ਘਰਦਿਆਂ ਵਾਸਤੇ ਕਮਾ ਕੇ ਚਲੇ ਗਏ ਕਿ ਬਾਅਦ 'ਚੋਂ ਸੁੱਖ ਸ਼ਾਂਤੀ ਨਾਲ ਰਹਿ ਸਕਣ। ਪਰ ਇੰਨਾ ਨਹੀਂ ਪਤਾ ਕਿ ਉੱਥੇ ਧੁਰ ਦਰਗਾਹ ਦੇ ਵਿੱਚ ਤੁਹਾਡਾ ਕਿਸੇ ਨੇ ਇਹ ਨਹੀਂ ਦੇਖਣਾ ਤੁਸੀਂ ਕਿੰਨੀ ਮਿਹਨਤ ਕੀਤੀ ਹੈ, ਤੁਸੀਂ ਪਰਿਵਾਰ ਲਈ ਕਿੰਨੀ ਸੇਵਾ ਭਾਵਨਾ ਕੀਤੀ ਹੈ, ਤੁਸੀਂ ਆਪਣੇ ਲਈ ਕੀ ਕੀਤਾ ਹੈ? ਕੁਝ ਵੀ ਨਹੀਂ। ਕੀ ਤੁਸੀਂ ਆਪਣੇ ਲਈ ਓਨਾ ਸਿਮਰਨ ਵੀ ਇਕੱਠਾ ਕੀਤਾ ਹੈ ਜਿੰਨਾ ਧਨ ਦੌਲਤ ਇਕੱਠਾ ਕੀਤਾ ਹੈ? ਚਲੋ, ਪਰਮਾਤਮਾ ਸਭ ਨੂੰ ਰਿਜ਼ਕ ਲਗਾਏ, ਪਰਮਾਤਮਾ ਸਭ ਦੇ ਕਾਰੋਬਾਰ ਵਿੱਚ ਤਰੱਕੀਆਂ ਪਾਏ। ਪਰ ਤਰੱਕੀਆਂ ਤੋਂ ਇਲਾਵਾ ਸਾਨੂੰ ਵੀ ਪਰਮਾਤਮਾ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੇ ਪਰਮਾਤਮਾ ਨੇ ਸਾਨੂੰ ਇੰਨਾ ਲੱਖਾਂ ਦੇ ਵਿੱਚ ਖੇਡਣ ਜੋਗਾ ਕਰ ਦਿੱਤਾ ਹੈ, ਤਾਂ ਅਸੀਂ ਵੀ ਕੁਝ ਪਲ ਉਸ ਪਰਮਾਤਮਾ ਦਾ ਸਿਮਰਨ ਕਰੀਏ, ਪਾਠ ਕਰੀਏ, ਸੇਵਾ ਕਰੀਏ, ਗੁਰਦੁਆਰਾ ਸਾਹਿਬ ਜਾਈਏ, ਨਿਸ਼ਾਨ ਸਾਹਿਬ ਦੀ ਸੇਵਾ ਕਰੀਏ ਅਤੇ ਗੁਰਦੁਆਰਾ ਸਾਹਿਬ ਜਾ ਕੇ ਆਪਣੀਆਂ ਭੁੱਲਾਂ ਚੁੱਕਾਂ ਦੀ ਸ਼ਮਾ ਮੰਗੀਏ। ਕਿਉਂਕਿ ਦੇਖੋ, ਇਹ ਮਨੁੱਖੀ ਜੀਵਨ ਹੈ, ਮਨੁੱਖ ਗਲਤੀਆਂ ਦਾ ਪੁਤਲਾ ਹੈ। ਦੇਖੋ ਜੀ, ਇੱਕ ਆਦਮੀ ਹੈ, ਉਹ ਗਲਤੀਆਂ ਦਾ ਪੁਤਲਾ ਹੀ ਹੈ, ਕਿਉਂਕਿ ਕੋਈ ਵੀ ਇੰਨਾ ਸਚਿਆਰਾ, ਇੰਨਾ ਧਰਮੀ ਕਰਮੀ ਨਹੀਂ ਹੈ ਵੀ ਜਿਸਦੇ ਕੋਲੋਂ ਕਦੇ ਵੀ ਕੋਈ ਗਲਤੀ ਨਾ ਹੋਈ ਹੋਵੇ। ਗਲਤੀ ਹਰ ਇੱਕ ਕੋਲੋਂ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਪਰਮਾਤਮਾ ਦਾ ਧਿਆਨ ਧਰਨਾ ਚਾਹੀਦਾ ਹੈ। ਅੱਜ ਦੀ ਜੋ ਹੱਡ ਬੀਤੀ ਹੈ, ਉਹ ਇੱਕ ਭੈਣ ਜੀ ਨੇ ਸੁਣਾਉਣਾ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਉਹ ਆਪਣੇ ਪੇਕੇ ਪਰਿਵਾਰ ਵਿੱਚ ਬਹੁਤ ਖੁਸ਼ ਰਹਿੰਦੇ ਸਨ, ਵੀ ਆਪਣੇ ਪੇਕੇ ਪਰਿਵਾਰ ਜਦੋਂ ਆਪਣੇ ਘਰ ਵਿੱਚ ਰਹਿੰਦੇ ਸੀ ਤਾਂ ਬਹੁਤ ਖੁਸ਼ ਰਹਿੰਦੇ ਸੀ, ਆਪਣੀ ਪੜ੍ਹਾਈ ਕਰਦੀ ਸੀ ਅਤੇ ਪੜ੍ਹਾਈ ਦੇ ਨਾਲ ਉਹਨਾਂ ਨੂੰ ਸ਼ੌਂਕ ਸੀ। ਇੱਕ ਤਾਂ ਹੁੰਦਾ ਨਾ ਦਬਾਅ, ਇੱਕ ਹੁੰਦਾ ਸ਼ੌਂਕ ਕਿ ਮੈਨੂੰ ਸ਼ੌਂਕ ਹੈ, ਮੇਰੀ ਰੀਝ ਹੈ ਉਸ ਪਰਮਾਤਮਾ ਦਾ ਪਾਠ ਕਰਨ ਦੀ, ਗੁਰਬਾਣੀ ਨਾਲ ਜੁੜਨ ਦੀ।
ਕਹਿੰਦੇ ਕਿ ਗੁਰਬਾਣੀ ਨਾਲ ਜੁੜਨ ਦੀ ਮੇਰੀ ਇੱਕ ਰੀਝ ਹੈ। ਇਹ ਅਲੱਗ ਹੀ ਪਿਆਰ ਹੁੰਦਾ ਹੈ ਜੋ ਕਿਸੇ ਦਾ ਹੀ ਪਰਮਾਤਮਾ ਦੇ ਨਾਲ ਜੁੜ ਸਕਦਾ ਹੈ, ਕੋਈ ਹੀ ਪਰਮਾਤਮਾ ਦਾ ਮਨੋਂ ਤਨੋਂ ਧਿਆਨ ਕਰ ਸਕਦਾ ਹੈ। ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਹਰ ਇੱਕ ਦੇ ਵੱਸ ਦੀ ਗੱਲ ਤਾਂ ਇਹ ਵੀ ਨਹੀਂ ਹੈ ਕਿ ਸਵੇਰੇ ਸਾਝਰੇ ਉੱਠ ਸਕੀਏ। ਕਈ ਇਹੋ ਜਿਹੇ ਵੀ ਦੇਖੇ ਕਿ ਸੂਰਜ ਸਿਰ 'ਤੇ ਚੜ੍ਹ ਜਾਂਦਾ ਹੈ, ਨੌ ਨੌ ਦਸ ਦਸ ਵਜੇ ਤੱਕ ਸਿਰਫ ਸੁੱਤੇ ਹੀ ਰਹਿੰਦੇ ਹਨ। ਆਪਣੇ ਸਰੀਰ ਨੂੰ ਇੱਦਾਂ ਗਾਲੀ ਲੱਗ ਜਾਂਦੇ ਹਨ ਆ ਵਿਕਾਰਾਂ ਦੇ ਵਿੱਚ ਹੀ ਵੀ ਬੰਦਿਆ, ਜੇ ਸਵੇਰੇ ਤੂੰ ਸਾਝਰੇ ਉੱਠ ਜਾਵੇਂ, ਸਾਝਰੇ ਉੱਠ ਕੇ ਸਵੇਰੇ ਸੂਰਜ ਦੇ ਦਰਸ਼ਨ ਕਰੇ, ਸਵੇਰੇ ਗੁਰਦੁਆਰਾ ਸਾਹਿਬ ਜਾਵੇਂ, ਸਵੇਰੇ ਉੱਠ ਕੇ ਨਾਲੇ ਤਾਂ ਦਿਮਾਗ ਫਰੈਸ਼ ਹੁੰਦਾ ਹੈ, ਨਾਲੇ ਤਾਜ਼ੀ ਹਵਾ ਮਿਲਦੀ ਹੈ। ਕਿੰਨੇ ਫਾਇਦੇ ਹੋ ਜਾਂਦੇ ਨੇ ਸਵੇਰੇ ਉੱਠਣ ਦੇ। ਜੇ ਗੁਰਦੁਆਰਾ ਸਾਹਿਬ ਜਾਂਦੇ ਹੋ, ਮਨ ਸ਼ਾਂਤੀ, ਸਕੂਨ ਅਤੇ ਆਪਾਂ ਦਾ ਮਨ ਖਿੜਿਆ ਰਹਿੰਦਾ ਹੈ, ਸਾਰਾ ਦਿਨ ਹੀ ਵਧੀਆ ਜਾਂਦਾ ਹੈ। ਅਤੇ ਜੇ ਉੱਠਣਾ ਹੀ ਦਸ ਵਜੇ ਹੈ ਤਾਂ ਉਹਨਾਂ ਦੇ ਜੀਵਨ ਦੇ ਵਿੱਚ ਕੀ ਕਲਾ ਵਰਤਣੀ ਹੈ, ਕੀ ਉਹਨਾਂ ਦੇ ਭਾਗ ਹਨ ਅਤੇ ਕੀ ਉਹ ਬੰਦੇ ਹਨ, ਕੀ ਕਰਦੇ ਨੇ ਉਹ? ਕੁਝ ਵੀ ਨਹੀਂ। ਸਵੇਰੇ ਉੱਠਣਾ ਸਭ ਤੋਂ ਵੱਡਾ ਇੱਕ ਫਲ ਹੈ ਜੋ ਪਰਮਾਤਮਾ ਨੇ ਸਾਡੀ ਝੋਲੀ ਪਾਇਆ ਹੈ। ਕੋਈ ਬੰਦਾ ਨੇਮ ਬਣਾ ਲਏ ਕਿ ਮੈਂ ਸਵੇਰੇ ਇੰਨੇ ਵਜੇ ਉੱਠਣਾ ਹੈ, ਉਹ ਸੱਚੇ ਮਨ ਨਾਲ ਕਰਕੇ ਸੋਵੇ ਨਾ ਨਿਸ਼ਠਾ ਕਿ ਮੈਂ ਸਵੇਰੇ ਉੱਠਣਾ ਹੈ ਅਤੇ ਮੈਂ ਗੁਰਦੁਆਰੇ ਸਾਹਿਬ ਜਾਣਾ ਹੀ ਹੈ, ਤਾਂ ਪਰਮਾਤਮਾ ਆਪ ਉਸ ਦੀ ਬਾਂਹ ਉਠਾ ਕੇ ਉਸਨੂੰ ਲੈ ਜਾਏਗਾ। ਨਹੀਂ ਤਾਂ ਨੀਂਦਰ ਤਾਂ ਬਹੁਤ ਪਿਆਰੀ ਹੈ। ਨੀਂਦਰ ਦੇ ਯਮਰਾਜ ਤਾਂ ਉਹਨੂੰ ਹੋਰ ਸਵਾਉਂਦੇ ਨੇ ਲੋਰੀਆਂ ਦੇ ਦੇ ਕੇ ਕਿ ਸੁੱਤਾ ਰਵੇ, ਸੁੱਤਾ ਰਵੇ, ਸੁੱਤਾ ਰਵੇ, ਇੱਦਾਂ ਵੀ ਹੈ। ਅਤੇ ਉਹ ਭੈਣ ਕਹਿੰਦੇ ਕਿ ਮੈਂ ਕੁਆਰੀ ਸੀ, ਕਹਿੰਦੇ ਕਿ ਮੈਂ ਕੁਆਰੀ ਸੀ ਅਤੇ ਮੈਂ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਸੀ, ਪਾਠ ਕਰਦੀ ਸੀ। ਕਹਿੰਦੇ ਸਾਡੇ ਕਹਿੰਦੇ ਉੱਥੋਂ ਦੀ ਨਾ ਇੱਕ ਟਰੱਕ ਜਾਂਦਾ ਹੁੰਦਾ ਸੀ ਜੋ ਹਰ ਐ ਸ਼ਨੀਵਾਰ ਨੂੰ ਹਰਿਮੰਦਰ ਸਾਹਿਬ ਜਾਂਦਾ ਸੀ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨੇ 'ਤੇ ਜਾਂਦਾ ਸੀ। ਕਹਿੰਦੇ ਮੈਂ ਵੀ ਕਈ ਵੇਲੇ ਉਸ ਟਰੱਕ ਦੇ ਵਿੱਚ ਅਸੀਂ ਵੀ ਸਾਰਿਆਂ ਨੇ ਆ ਜਾਣਾ ਕਰਨਾ ਅਤੇ ਗੁਰਦੁਆਰਾ ਸਾਹਿਬ ਘੁੰਮ ਕੇ ਅਗਲੇ ਦਿਨ ਉਸੇ ਵਿੱਚ ਹੀ ਪਰਤ ਜਾਣਾ, ਵਾਪਸ ਚਲੇ ਜਾਣਾ ਆਪਣੇ ਘਰ ਨੂੰ। ਕਹਿੰਦੇ ਵੀ ਮੈਨੂੰ ਇੰਨੀ ਲਗਨ ਲੱਗੀ ਪਰਮਾਤਮਾ ਦੇ ਨਾਮ ਦੀ ਕਿ ਮੇਰਾ ਦਿਲ ਕਰੇ ਕਿ ਮੈਂ ਅੰਮ੍ਰਿਤ ਛਕ ਲਾਂ। ਕਹਿੰਦੇ ਪਰ ਘਰ ਦੇ ਕਹਿੰਦੇ ਕਿ ਹਜੇ ਕੁਆਰੀ ਹੈ, ਪਤਾ ਨਹੀਂ ਅੱਗਿਓਂ ਕਿਹੋ ਜਿਹਾ ਕੋਈ ਮਿਲਣਾ ਹੈ ਲੇਖ ਸੰਜੋਗ 'ਚ, ਵੀ ਚਲੋ ਜੇ ਤੇਰੀ ਇੱਛਾ ਹੋਈ ਵੀ ਤੈਨੂੰ ਕੋਈ ਅੰਮ੍ਰਿਤਧਾਰੀ ਹੀ ਮਿਲ ਜਾਵੇ ਤਾਂ ਇਹ ਤਾਂ ਸਭ ਤੋਂ ਵਧੀਆ ਹੈ, ਅਤੇ ਜੇ ਤੇਰੀ ਇੱਛਾ ਹੈ ਕਿ ਜੋ ਪਰਮਾਤਮਾ ਦੀ ਇੱਛਾ ਹੈ ਉਹੋ ਜਿਹਾ ਮਿਲੇਗਾ ਤਾਂ ਦੇਖਿਆ ਜਾਏਗਾ, ਵੀ ਹਜੇ ਅੰਮ੍ਰਿਤ ਨਹੀਂ ਛਕਾਉਣਾ ਵੀ। ਪਰ ਭੈਣ ਦੀ ਮਨ ਤੋਂ ਰੀਝ ਸੀ ਕਿ ਮੈਂ ਅੰਮ੍ਰਿਤ ਛਕਾਂ ਅਤੇ ਮੈਂ ਕੇਸਕੀ ਸਾਹਿਬ ਸਜਾਵਾਂ, ਕੇਸਕੀ ਸਿਰ 'ਤੇ ਸਜਾਵਾਂ, ਇਹ ਇੱਛਾ ਹੁੰਦੀ ਸੀ। ਚਲੋ ਦੇਖੋ, ਅੱਜ ਕੱਲ੍ਹ ਦੇ ਬੱਚਿਆਂ 'ਚ ਤਾਂ ਇਹੋ ਜਿਹੀ ਇੱਛਾ ਕੋਈ ਹੈ ਹੀ ਨਹੀਂ ਹੈ। ਅੱਜ ਕੱਲ੍ਹ ਦੇ ਬੱਚਿਆਂ ਨੂੰ ਸਿਰਫ ਟੀ ਵੀ, ਫੋਨ ਚਾਹੀਦਾ, ਹੋਰ ਕੁਝ ਵੀ ਨਹੀਂ ਚਾਹੀਦਾ। ਕੋਈ ਹੀ ਸੌ ਵਿੱਚੋਂ ਅੱਸੀ ਪਰਸੈਂਟ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਗੁਰਬਾਣੀ ਦਾ ਕੁਛ ਥੋੜ੍ਹਾ ਬਹੁਤਾ ਵੀ ਗਿਆਨ ਨਹੀਂ ਹੈ। ਵੀਹ ਪਰਸੈਂਟ ਹੋਣੇ ਨੇ ਪੰਜਾਬੀ ਘਰਾਂ ਦੇ ਜਿਨ੍ਹਾਂ ਦੇ ਘਰਦਿਆਂ ਨੇ ਅੰਮ੍ਰਿਤ ਛਕਿਆ ਹੈ, ਨਾਮਦਾਨ ਲਿਆ ਹੈ ਜਾਂ ਕੁਛ ਵੀ ਗੁਰਦੁਆਰਾ ਸਾਹਿਬ ਨਾਲ ਜੁੜੇ ਹੋਏ ਹਨ, ਉਹਨਾਂ ਦੇ ਬੱਚੇ ਜ਼ਰੂਰ ਗੁਰਬਾਣੀ ਨਾਲ ਜੁੜੇ ਹੋਣਗੇ। ਬਾਕੀ ਤਾਂ ਸਾਰੇ ਪਰਮਾਤਮਾ ਤੋਂ ਅਟੁੱਟ ਹੀ ਹਨ।
ਵੀ ਉਹਨਾਂ ਦਾ ਮਨ ਨਹੀਂ ਕਦੀ ਗੁਰਬਾਣੀ ਨਾਲ ਜੁੜ ਸਕਦਾ ਅਤੇ ਨਾ ਹੀ ਜੁੜਿਆ ਹੁੰਦਾ ਹੈ। ਅਤੇ ਇਸ ਕਰਕੇ ਉਹ ਉਸ ਬੇਟੀ ਦਾ ਇਹੀ ਪ੍ਰਣ ਸੀ। ਕਹਿੰਦੇ ਕਿ ਜਦੋਂ ਉਹ ਜਵਾਨ ਹੋ ਗਈ, ਹੁਣ ਪੜ੍ਹਾਈ ਵੀ ਪੂਰੀ ਹੋ ਚੁੱਕੀ ਸੀ, ਸਕੂਲ ਦੇ ਵਿੱਚ ਟੀਚਰ ਲੱਗੀ। ਚਲੋ ਕੋਈ ਨਹੀਂ ਕਿ ਸਕੂਲ ਦੇ ਵਿੱਚ ਟੀਚਰ ਲੱਗ ਗਈ ਅਤੇ ਫਿਰ ਉਸ ਤੋਂ ਬਾਅਦ ਕਹਿੰਦੇ ਕਿ ਘਰਦਿਆਂ ਨੇ ਸੋਚਿਆ ਕਿ ਚਲੋ ਹੁਣ ਆਪਾਂ ਬੇਟੀ ਜਵਾਨ ਹੋਈ ਹੈ, ਇਸ ਦਾ ਵਿਆਹ ਕਰ ਦਿੰਦੇ ਹਾਂ। ਕਹਿੰਦੇ ਕਿ ਘਰਦਿਆਂ ਨੇ ਉਸਦੇ ਵਿਆਹ ਵਾਸਤੇ ਸੋਚਿਆ, ਰਿਸ਼ਤੇ ਦੇਖੇ, ਇੱਕ ਤੋਂ ਇੱਕ ਰਿਸ਼ਤੇ ਆਈ ਗਏ, ਪਰ ਉਹ ਜਿੱਦਾਂ ਕਹਿੰਦੇ ਹੁੰਦੇ ਨਾ ਕਿ ਮਨ ਨੂੰ ਨਾ ਲੱਗਣਾ ਵੀ ਕੋਈ ਮੋਨਾ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ, ਕਿਸੇ 'ਚ ਕੋਈ ਐਬ, ਜੇ ਕੋਈ ਸਰਦਾਰ ਹੋਵੇ ਤਾਂ ਉਹਦੇ ਵਿੱਚ ਕੋਈ ਐਬ ਹੁੰਦਾ ਹੈ, ਕੋਈ ਇੱਦਾਂ। ਕਹਿੰਦੇ ਚਲੋ ਵੀ ਮੈਂ ਬਸ ਵੀ ਛੱਡਤਾ ਵੀ ਹੁਣ ਇੰਨੇ ਜ਼ਿਆਦਾ ਨਹੀਂ ਅਸੀਂ ਰਿਸ਼ਤੇ ਦੇਖਣੇ ਹੈਗੇ, ਵੀ ਹੁਣ ਮਨ ਨੂੰ ਸਮਝਾ ਲਿਆ ਵੀ ਚਲੋ ਕੋਈ ਨਹੀਂ, ਥੋੜ੍ਹਾ ਟਾਈਮ ਠਹਿਰ ਕੇ ਦੇਖਾਂਗੇ ਹੁਣ, ਵੀ ਜਦੋਂ ਪਰਮਾਤਮਾ ਦੀ ਮਰਜ਼ੀ ਹੋਣੀ ਹੈ, ਜਿੱਥੇ ਲੇਖ ਸੰਜੋਗ ਹੋਣੇ ਹੈ ਉੱਥੇ ਹੀ ਹੁਣ ਹੋਵੇਗਾ, ਇਹ ਪਰਮਾਤਮਾ ਦੇ ਹੱਥ ਡੋਰੀ ਫੜਾ ਦਿੰਦੇ ਹਾਂ। ਕਹਿੰਦੇ ਕਿ ਅਸੀਂ ਹਮੇਸ਼ਾ ਆਪਣਾ ਜਿਸ ਤਰ੍ਹਾਂ ਜਾਂਦੇ ਹੁੰਦੇ ਸੀਗੇ ਚੁਪਹਿਰਾ ਸਾਹਿਬ ਕੱਟਣ ਜਾਂ ਗੁਰਦੁਆਰਾ ਸਾਹਿਬ 'ਚ, ਅਤੇ ਉਸ ਉਸੇ ਤਰ੍ਹਾਂ ਕਹਿੰਦੇ ਅਸੀਂ ਰੋਜ਼ ਜਾਣਾ ਸ਼ੁਰੂ ਕਰਤਾ, ਹਮੇਸ਼ਾ ਹੀ ਜਾਂਦੇ, ਘਰ ਦੇ ਪਰਿਵਾਰ ਦੇ ਮੈਂਬਰ ਜਾਂਦੇ ਸੀ। ਅਤੇ ਉਸ ਤੋਂ ਬਾਅਦ ਕਹਿੰਦੇ ਕਿ ਜਦੋਂ ਅਸੀਂ ਜਾਣਾ ਸ਼ੁਰੂ ਕਰ ਦਿੱਤਾ, ਕਹਿੰਦੇ ਕਿ ਅਸੀਂ ਲੰਗਰ ਦੇ ਵਿੱਚ ਸੇਵਾ ਕਰਦੇ ਸੇਵਾ ਕਰਦੇ ਹੋਏ ਕਹਿੰਦੇ ਮੈਂ ਨਾ ਮੈਂ ਅਤੇ ਮੇਰੀ ਕਹਿੰਦੇ ਕਿ ਚਾਚਾ ਜੀ ਦੀ ਕੁੜੀ ਵੀ ਨਾਲ ਜਾਂਦੀ ਹੁੰਦੀ ਸੀ। ਕਹਿੰਦੇ ਅਸੀਂ ਦੋਨੋਂ ਭੈਣਾਂ ਨੇ ਅਸੀਂ ਲੰਗਰ ਦੇ ਵਿੱਚ ਸੇਵਾ ਕਰਨ ਜਾ ਕੇ ਅਸੀਂ ਬਰਤਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਅਸੀਂ ਦੋ ਦੋ ਤਿੰਨ ਤਿੰਨ ਘੰਟੇ ਬਰਤਨਾਂ ਦੀ ਸੇਵਾ ਕਰਨਾ, ਸਾਨੂੰ ਪਤਾ ਵੀ ਨਹੀਂ ਲੱਗਣਾ ਵੀ ਅਸੀਂ ਕਿੰਨੇ ਟਾਈਮ ਦੇ ਇੱਥੇ ਖੜ੍ਹ ਕੇ ਸੇਵਾ ਕਰ ਰਹੇ ਹਾਂ। ਦੇਖੋ, ਲਗਨ ਜਿਹੜੀ ਹੁੰਦੀ ਹੈ ਨਾ, ਜਦੋਂ ਆਪਾਂ ਪਰਮਾਤਮਾ ਦੇ ਰੰਗ ਵਿੱਚ ਰੰਗ ਜਾਂਦੇ ਹਾਂ ਨਾ, ਫਿਰ ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਅਸੀਂ ਕੀ ਕਰਦੇ ਹਾਂ। ਪਰਮਾਤਮਾ ਆਪੇ ਸੇਵਾ ਕਰਵਾਈ ਜਾਂਦੇ ਹੈ। Waheguru ਸਭ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ ਤਾਂ ਕਿ ਸਾਰੇ ਹੀ ਪਰਮਾਤਮਾ ਦੇ ਸਿਮਰਨ ਨਾਲ ਜੁੜ ਸਕਣ, ਸਾਰੇ ਹੀ ਆਪਣੇ ਕੰਮਾਂ ਕਾਜਾਂ ਨੂੰ ਥੋੜ੍ਹਾ ਜਿਹਾ ਸੰਕੋਚ ਕਰਦੇ ਹੋਏ ਆਪਣੇ ਗੁਰਬਾਣੀ ਦੇ ਪਾਠ ਦੀ ਲਗਨ ਪੂਰੀ ਕਰਿਆ ਕਰੋ। ਦਿਨ ਵਿੱਚ ਜ਼ਿਆਦਾ ਨਹੀਂ, ਪੰਜ ਬਾਣੀਆਂ ਦਾ ਪਾਠ ਕਰਿਆ ਕਰੋ, ਸ਼ਾਮ ਨੂੰ ਰਹਿਰਾਸ ਸਾਹਿਬ ਕਰਿਆ ਕਰੋ, ਵਿੱਚ ਹੋ ਸਕੇ ਤਾਂ ਸਿਮਰਨ ਕਰ ਲਿਆ ਕਰੋ। ਪਾਠ ਗੁਟਕਾ ਸਾਹਿਬ ਫੜ ਕੇ ਪਾਠ ਨਹੀਂ ਕਰ ਸਕਦੇ, ਸਿਮਰਨ ਕਰ ਸਕਦੇ ਹਾਂ। ਏਕ ਓਂਕਾਰ ਮੰਤਰ, ਅਕਾਲ ਪੁਰਖ Waheguru ਜੀ ਦਾ ਮੰਤਰ ਜੋ ਗੁਰੂ ਮੰਤਰ ਹੈ, ਉਸ ਦਾ ਜਾਪ ਕਰ ਸਕਦੇ ਹਾਂ। ਬਹੁਤ ਕੁਛ ਕਰ ਸਕਦੇ ਹਾਂ, ਪਰ ਜੇ ਇਹ ਮਨ ਮੰਨੇ, ਜੇ ਪਰਮਾਤਮਾ ਨਾਲ ਲਿਵ ਲੱਗੀ ਹੋਵੇ ਤਾਂ ਜ਼ਰੂਰ। ਇਸ ਕਰਕੇ ਕਹਿੰਦੇ ਕਿ ਚਲੋ ਅਸੀਂ ਸੇਵਾ ਕਰਿਆ ਕਰਨੀ। ਕਹਿੰਦੇ ਉੱਥੇ ਨਾ ਸਾਨੂੰ ਬਹੁਤ ਵਧੀਆ ਬੀਬੀਆਂ ਮਿਲਣੀਆਂ ਕਰਨੀਆਂ, ਬਜ਼ੁਰਗ ਮਾਤਾਵਾਂ ਵੀ, ਉਹ ਵੀ ਬੜੇ ਸੇਵਾ ਕਰਦੀਆਂ ਸੀ। ਅਸੀਂ ਫਿਰ ਉਹਨਾਂ ਵੱਲ ਵੇਖ ਕੇ ਹੈਰਾਨ ਹੋਣਾ ਕਿ ਇੰਨੇ ਬਜ਼ੁਰਗ ਮਾਤਾ ਅਤੇ ਇੰਨੇ ਬਜ਼ੁਰਗ ਬਾਪੂ ਕਈ ਬਹੁਤ ਜ਼ਿਆਦਾ ਸੇਵਾ ਕਰਦੇ। ਅਤੇ ਉਹਨੂੰ ਕਹਿੰਦੇ ਅਸੀਂ ਫਿਰ ਕਹਿੰਦੇ ਕਿ ਮੈਂ ਵੀ ਉਹਨਾਂ ਵੱਲ ਦੇਖ ਕੇ ਬਹੁਤ ਪ੍ਰੇਰਿਤ ਹੋਣਾ ਵੀ ਇਹ ਇੰਨੇ ਬਜ਼ੁਰਗ ਹੋ ਕੇ ਸੇਵਾ ਕਰਦੇ ਨੇ ਅਤੇ ਅਸੀਂ ਕਿਉਂ ਨਹੀਂ ਕਰ ਸਕਦੇ। ਕਹਿੰਦੇ ਕਿ ਮੈਂ ਸੇਵਾ ਕਰਨੀ। ਕਹਿੰਦੇ ਉੱਥੇ ਨਾ ਇੱਕ ਦਿਨ ਇੱਕ ਬਜ਼ੁਰਗ ਮਾਤਾ ਨੇ ਮੇਰੇ ਮਾਂ ਮੰਮੀ ਤੋਂ ਮੇਰੇ ਰਿਸ਼ਤੇ ਦੀ ਗੱਲ ਕੀਤੀ। ਉਹ ਵੀ ਸੇਵਾ ਕਰਦੇ ਸੀ, ਉਹਨਾਂ ਨੇ ਮੰਮੀ ਦੇ ਨਾਲ ਰਿਸ਼ਤੇ ਦੀ ਗੱਲ ਕੀਤੀ। ਉੱਥੇ ਪਰਮਾਤਮਾ ਦੇ ਘਰ ਹੀ ਮੇਰਾ ਰਿਸ਼ਤਾ ਉਹਨਾਂ ਆਂਟੀਆਂ ਨੇ ਮੈਨੂੰ ਪਸੰਦ ਕੀਤਾ ਅਤੇ ਕਹਿੰਦੇ ਕਿ ਮੇਰਾ ਰਿਸ਼ਤਾ ਤੈਅ ਹੋ ਗਿਆ।
ਅਸੀਂ ਬਹੁਤ ਖੁਸ਼ ਸੀ ਕਿ ਗੁਰ ਪਰਿਵਾਰ ਦੇ ਨਾਲ, ਗੁਰਸਿੱਖੀ ਪਰਿਵਾਰ ਦੇ ਨਾਲ ਮੇਰਾ ਰਿਸ਼ਤਾ ਤੈਅ ਹੋ ਗਿਆ। ਘਰ ਦੇ ਬਹੁਤ ਖੁਸ਼ ਸੀ ਅਤੇ ਪਰਮਾਤਮਾ ਦੀ ਮਰਜ਼ੀ ਸੀ। ਜਿੱਥੇ ਕਿਸੇ ਦਾ ਪਰਮਾਤਮਾ ਦਾ ਹੁਕਮ ਹੁੰਦਾ ਨਾ, ਉੱਥੇ ਹੀ ਹੁੰਦਾ ਹੈ। ਅਤੇ ਇਸ ਕਰਕੇ ਸਾਨੂੰ ਆਪਣੇ ਮਨ ਦੀ ਕੋਈ ਕਾਹਲੀ ਨਹੀਂ ਕਰਨੀ ਚਾਹੀਦੀ। ਇਸ ਕਰਕੇ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ। ਪਰਮਾਤਮਾ ਜਿੱਥੇ ਵੀ ਰੱਖਦਾ ਹੈ ਨਾ ਮਨੁੱਖ ਨੂੰ, ਇਹ ਉਸ ਦੀ ਰਜ਼ਾ ਹੁੰਦੀ ਹੈ। ਕਿਸੇ ਨੂੰ ਬਹੁਤ ਵੱਧ, ਕਿਸੇ ਨੂੰ ਬਹੁਤ ਘੱਟ ਅਤੇ ਕਿਸੇ ਨੂੰ ਬਹੁਤ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਵਾ ਦਿੰਦਾ ਹੈ ਪਰਮਾਤਮਾ। ਕਹਿੰਦੇ ਰਿਸ਼ਤਾ ਹੋ ਗਿਆ। ਕਹਿੰਦੇ ਥੋੜ੍ਹੇ ਕੁ ਚਾਰ ਕੁ ਮਹੀਨੇ ਬੀਤੇ ਵੇ ਉਸ ਗੁੜੀਆ ਦਾ ਵਿਆਹ ਵੀ ਹੋ ਗਿਆ। ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜਿਸ ਵੀ ਭੈਣ ਦੇ ਸੰਜੋਗ ਬੱਝੇ ਹੋਣ, ਕੋਈ ਮੁਸੀਬਤ ਆਉਂਦੀ ਹੋਵੇ, ਉਹ ਚੁਪਹਿਰਾ ਸਾਹਿਬ ਕੱਟਣ, ਉਹਨਾਂ ਦੇ ਸੰਜੋਗ ਖੁੱਲ੍ਹਣਗੇ। ਵਿਆਹ ਦੇ ਵਿੱਚ ਕੋਈ ਅੜਚਣ ਆਉਂਦੀ ਹੋਵੇ, ਉਹ ਵੀ ਪੂਰੀ ਹੋਏਗੀ। ਇਸ ਕਰਕੇ ਚੁਪਹਿਰਾ ਸਾਹਿਬ ਕੱਟਿਆ ਕਰੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਭ ਦੀ ਝੋਲੀ ਖੁਸ਼ੀਆਂ ਨਾਲ ਭਰ ਦਿੰਦੇ ਹਨ। ਇਸ ਕਰਕੇ ਚੁਪਹਿਰਾ ਸਾਹਿਬ ਦੀ ਖੁਸ਼ੀਆਂ ਆਪਣੇ ਘਰ ਲਿਆਓ, ਚੁਪਹਿਰਾ ਸਾਹਿਬ ਕੱਟੋ, ਗੁਰਬਾਣੀ ਦਾ ਜਾਪ ਕਰੋ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।